ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ ਤੇ ਅੱਜ ਆਪਣਾ ਲੈਕਚਰ ਨੰਬਰ ਵੀਹ ਹੈ, ਜਿਹਦੇ ਵਿੱਚ ਆਪਾਂ ਕਰਾਂਗੇ ਨਾਟਕ ਬਾਰੇ। ਠੀਕ ਹੈ ਰਾਜੇ, ਆਪਾਂ ਦੋ ਨਾਟਕਕਾਰ ਕਰ ਚੁੱਕੇ ਆ ਪਹਿਲਾਂ, ਜਿਹੜੇ ਇਕਾਂਗੀਕਾਰ ਵੀ ਆ, ਉਹਦੇ ਵਿੱਚ ਈਸ਼ਵਰ ਚੰਦਰ ਨੰਦਾ ਜੀ ਜਾਂ ਆਈ ਸੀ ਨੰਦਾ ਜੀ ਕਹਿ ਸਕਦੇ ਆ, ਤੇ ਬਲਵੰਤ ਗਾਰਗੀ ਬਾਰੇ। ਇਹ ਆਪਣੇ ਦੋ ਨਾਟਕਕਾਰ ਵੀ ਆ ਤੇ ਇਕਾਂਗੀਕਾਰ ਵੀ ਆ, ਉਹ ਦੋ ਕੰਪਲੀਟ ਕਰ ਚੁੱਕੇ ਆ। ਆਪਣਾ ਇੱਕ ਤੀਜਾ ਕੱਲਾ ਨਾਟਕਕਾਰ ਰਹਿੰਦਾ, ਜਿਹੜੇ ਆਪਣੇ ਹੈਗੇ ਆ ਚਰਨਦਾਸ ਸਿੱਧੂ ਜੀ। ਇਸ ਤੋਂ ਬਾਅਦ ਆਪਾਂ ਉਹ ਵਾਲਾ ਲੈਕਚਰ ਲਾਵਾਂਗੇ। ਹਾਂਜੀ ਰਾਜੇ, ਹੁਣ ਆਪਾਂ ਇਸ ਤੋਂ ਪਹਿਲਾਂ ਦੇਖ ਲੈਂਦੇ ਹਾਂ ਨਾਟਕ ਕੀ ਹੈ ਤੇ ਨਾਟਕ ਦੀਆਂ ਕਿਸਮਾਂ ਕੀ ਹੈ। ਹਾਂਜੀ ਰਾਜੇ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਆ ਸਕੇ। ਠੀਕ ਹੈ ਰਾਜੇ। ਰਾਜੇ, ਤੁਸੀਂ ਵੀਡੀਓ ਦੇਖ ਲੈਂਦੇ ਹੋ, ਕਮੈਂਟ ਲਾਈਕ ਕਰਦੇ ਨਹੀਂ ਰਾਜੇ, ਪਲੀਜ਼ ਲਾਈਕ ਕਮੈਂਟ ਕਰਦਿਆ ਕਰੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ। ਚਲੋ ਹੁਣ ਆਪਾਂ ਪੜ੍ਹਦੇ ਹਾਂ ਨਾਟਕ ਬਾਰੇ, ਨਾਟਕ ਕੀ ਹੈ। ਹਾਂਜੀ ਰਾਜੇ, ਨਾਟਕ ਡਾਕਟਰ ਰਤਨ ਸਿੰਘ ਜੱਗੀ ਅਨੁਸਾਰ ਨਾਟਕ ਸ਼ਬਦ ਸੰਸਕ੍ਰਿਤ ਦੇ ਨਾਟ ਜਾਂ ਨਾਟ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਨਾਚ। ਬਾਅਦ ਵਿੱਚ ਨਾਟਕ ਦੇ ਅਰਥਾਂ ਵਿੱਚ ਨਕਲ ਜਾਂ ਅਨੁਕਰਨ ਤੋਂ ਵੀ ਜੋੜਿਆ ਜਾਣ ਲੱਗਾ। ਠੀਕ ਹੈ ਰਾਜੇ, ਇਹ ਵੈਰੀ ਵੈਰੀ ਇੰਪੋਰਟੈਂਟ ਆ, ਪਹਿਲਾ ਹੀ ਹੈ ਜਿਹੜਾ ਆਪਣਾ ਨਾਟਕ ਕੀ ਹੈ। ਠੀਕ ਹੈ ਜੀ। ਇੱਕ ਮਿੰਟ ਰਾਜੇ, ਹੋਲਡ ਰੱਖਣਾ। ਹਾਂਜੀ, ਉਸ ਤੋਂ ਬਾਅਦ ਰਾਜੇ ਦੂਸਰਾ ਇੰਪੋਰਟੈਂਟ ਕੁਐਸਚਨ ਆਪਣਾ ਇਹ ਆ, ਇੱਕ ਮਿੰਟ ਰਾਜੇ। ਹਾਂਜੀ, ਦੂਸਰਾ ਰਾਜੇ ਆਪਣਾ ਇੰਪੋਰਟੈਂਟ ਕੁਐਸਚਨ ਪਹਿਲਾ ਆਪਣਾ ਇਹ ਬਣ ਗਿਆ, ਇਹਦੇ ਤੇ ਇੰਪੋਰਟੈਂਟ ਲਿਖ ਲਿਓ। ਠੀਕ ਹੈ ਵੀ ਨਾਟ ਸ਼ਬਦ ਕਿੱਥੋਂ ਬਣਿਆ? ਸੰਸਕ੍ਰਿਤ ਦਾ। ਇਹ ਪੇਪਰ ਵਿੱਚ ਆ ਜਾਂਦਾ ਹੁੰਦਾ, ਪਹਿਲਾਂ ਵੀ ਆਇਆ ਬਹੁਤ ਵਾਰੀ, ਤੇ ਬਣਿਆ ਸੰਸਕ੍ਰਿਤ ਭਾਸ਼ਾ ਤੋਂ। ਠੀਕ ਹੈ ਜੀ। ਉਸ ਤੋਂ ਬਾਅਦ ਇਸ ਦੇ ਸਿਧਾਂਤਾਂ ਸੰਬੰਧੀ ਸਭ ਤੋਂ ਮੁੱਢਲੀ ਮਹੱਤਵਪੂਰਨ ਰਚਨਾ ਕਿਹਨੇ ਲਿਖਣੀ ਹੈ? ਭਰਤ ਮੁਨੀ ਦਾ ਜਿਹੜਾ ਨਾਟਿਆ ਸ਼ਾਸਤਰ। ਠੀਕ ਹੈ ਰਾਜੇ, ਇਹ ਵਾਲਾ ਵੀ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ, ਕਈ ਵਾਰੀ ਪੁੱਛ ਲੈਂਦੇ ਹੁੰਦੇ ਆ ਨਾਟਿਆ ਸ਼ਾਸਤਰ। ਇੱਕ ਮਿੰਟ ਰਾਜੇ, ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਕਈ ਵਾਰੀ ਕੁਐਸਚਨ ਆ ਜਾਂਦਾ ਹੁੰਦਾ, ਨਾਟਿਆ ਸ਼ਾਸਤਰ ਕਿਸ ਦੀ ਰਚਨਾ ਹੈ? ਠੀਕ ਹੈ ਰਾਜੇ, ਇੱਦਾਂ ਕੁਐਸਚਨ ਬਣ ਜਾਂਦਾ ਹੁੰਦਾ, ਕਿਸ ਦੀ ਰਚਨਾ ਹੈ। ਹਾਂਜੀ, ਤੇ ਇਹ ਵਾਲਾ ਵੈਰੀ ਇੰਪੋਰਟੈਂਟ ਆਪਣਾ ਕੀ ਹੁੰਦੀ ਹੈ ਜੀ? ਭਰਤ ਮੁਨੀ ਜੀ। ਠੀਕ ਹੈ ਜੀ। ਇਸ ਤੇ ਰਾਜੇ ਇੰਪੋਰਟੈਂਟ ਲਿਖ ਕੇ ਰੱਖ ਲਿਓ ਸੈਕਿੰਡ ਵਾਲੇ ਤੇ ਆਪਣੇ। ਹਾਂਜੀ, ਅੱਗੇ ਦੇਖਦੇ ਹਾਂ ਰਾਜੇ, ਨਾਟਕ ਸ਼ੁਰੂ ਤੋਂ ਹੀ ਭਾਰਤੀ ਸਾਹਿਤ ਦਾ ਮਹੱਤਵਪੂਰਨ ਸਾਹਿਤ ਰੂਪ ਰਿਹਾ ਹੈ। ਠੀਕ ਹੈ ਰਾਜੇ।
ਭਰਤ ਮੁਨੀ ਨੇ ਇਸ ਨੂੰ ਪੰਜਵਾਂ ਵੇਦ ਮੰਨਿਆ, ਕਿਉਂਕਿ ਇਹ ਸਾਰੇ ਵਰਨਾਂ ਜਾਂ ਜਾਤੀਆਂ ਲਈ ਦੇਖਣ ਯੋਗ ਹੈ। ਹਾਂਜੀ, ਉਹ ਕਹਿੰਦੇ ਜਿਹੜੇ ਭਰਤ ਮੁਨੀ ਜੀ ਆਪਣੇ ਨੂੰ ਪੰਜਵਾਂ ਵੇਦ ਮੰਨਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਰੋਸ਼ਨ ਲਾਲ ਅਹੂਜਾ ਜੀ, ਨਾਟਕ ਦੋ ਸੁੱਖ ਤੇ ਦੁੱਖ ਦੇ ਪ੍ਰਭਾਵ ਹੇਠ ਲੋਕਾਂ ਦੇ ਵਿਵਹਾਰਾਂ ਦਾ ਇਸ਼ਾਰਿਆਂ ਨਾਲ ਕੀਤਾ ਗਿਆ ਅਭਿਆਨ ਹੈ, ਠੀਕ ਹੈ ਜੀ। ਉਹ ਕਹਿੰਦੇ ਮਤਲਬ ਕਿ ਇਹ ਸੁੱਖ ਤੇ ਦੁੱਖ ਦਾ ਲੋਕਾਂ ਦੇ ਪ੍ਰਭਾਵ ਤੇ ਵਿਵਹਾਰਾਂ ਦਾ ਇਸ਼ਾਰਿਆਂ ਦੇ ਨਾਲ ਕੀਤਾ ਗਿਆ ਹੀ ਅਭਿਆਨ ਹੈ, ਠੀਕ ਆ। ਇਹ ਅਭਿਆਨ ਨਕਲ ਹੈ। ਇਹ ਨਕਲ ਕਲਾਤਮਕ ਹੈ। ਇਸ ਨਕਲ ਦਾ ਘੇਰਾ ਸੱਤ ਮਹਾਂਦੀਪ ਹੈ, ਠੀਕ ਹੈ ਰਾਜੇ। ਮਤਲਬ ਉਹ ਕਹਿੰਦੇ ਵੀ ਇਹਦਾ ਘੇਰਾ ਇੰਨਾ ਵੱਡਾ ਨਾਟਕ ਦਾ ਵੀ ਸੱਤ ਮਹਾਂਦੀਪਾਂ ਜਿੰਨਾ, ਠੀਕ ਹੈ ਰਾਜੇ, ਵੀ ਇੰਨਾ ਫੈਲਿਆ ਹੋਇਆ। ਲੋਕਾਂ ਦੇ ਵਿਵਹਾਰ, ਅਨੇਕਾਂ ਮਨੋਭਾਵਾਂ ਅਤੇ ਸਥਾਨਾਂ ਨੂੰ ਕਾਲਪਨਿਕ ਅਨੁਕਰਨ ਰਾਹੀਂ ਪੇਸ਼ ਕੀਤਾ ਜਾਂਦਾ ਹੈ, ਠੀਕ ਹੈ ਜੀ। ਉਹ ਕਹਿੰਦੇ ਮਤਲਬ ਜਿਹੜਾ ਲੋਕਾਂ ਦਾ ਵਿਵਹਾਰ ਆ ਜਾਂ ਮਨੋਭਾਵ ਆ, ਉਹਨਾਂ ਨੂੰ ਜਿਹੜਾ ਕਾਲਪਨਿਕ ਅਨੁਕਰਨ ਰਾਹੀਂ ਪੇਸ਼ ਕੀਤਾ ਜਾਂਦਾ। ਅਨੁਕਰਨ ਕੀ ਹੁੰਦਾ? ਨਕਲ ਕਰਨਾ ਕਿਸੇ ਚੀਜ਼ ਦੀ, ਮਤਲਬ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਹੀ ਨਕਲ ਕਰਕੇ ਪੇਸ਼ ਕੀਤਾ ਜਾਂਦਾ, ਜਿਹੜੇ ਉਹਨਾਂ ਦੇ ਮਨੋਭਾਵ ਹੁੰਦੇ ਜਾਂ ਉਹਨਾਂ ਦਾ ਜਿੱਦਾਂ ਦਾ ਵਿਵਹਾਰ ਹੁੰਦਾ, ਠੀਕ ਹੈ ਰਾਜੇ, ਉਹਨਾਂ ਨੂੰ ਕਲਪਨਾ ਬਣਾ ਕੇ, ਮਤਲਬ ਉਹ ਇੱਦਾਂ ਦੀ ਕਪ ਕਲਪਨਾ ਪੇਸ਼ ਕਰਦੇ ਆ ਵੀ ਜਿਵੇਂ ਉਹ ਸੱਚ ਹੀ ਹੁੰਦਾ, ਠੀਕ ਹੈ, ਜ਼ਿੰਦਗੀ ਦਾ ਸੱਚ ਦਿਖਾਈ ਦਿੰਦਾ ਉਹਦੇ ਵਿੱਚ, ਠੀਕ ਹੈ। ਅਨੁਕਰਨ ਦਾ ਮੀਨਸ ਹੁੰਦਾ ਨਕਲ ਕਰਨਾ। ਹਾਂਜੀ ਰਾਜੇ, ਆਈ ਸੀ ਨੰਦਾ ਜੀ ਅਨੁਸਾਰ ਨਾਟਕ ਦਾ ਵੱਡਾ ਮੰਤਵ ਹੀ ਸਾਡੀ ਰੋਜ਼ ਦਿਹਾੜੀ ਦੀ ਜ਼ਿੰਦਗੀ ਦੇ ਵਰਤਾਵੇ ਦਾ ਨਕਸ਼ਾ ਖਿੱਚਦਾ। ਹਾਂਜੀ, ਦੱਸਿਆ ਨਾ ਰਾਜੇ ਤੁਹਾਨੂੰ, ਜਿਹੜਾ ਡੇਲੀ ਆਪਣੇ ਜੀਵਨ ਵਿੱਚ ਹੁੰਦਾ ਬਸ ਉਸੇ ਨੂੰ ਨਾਟਕ ਬਣਾ ਲੈਂਦੇ ਆ। ਅਸੂਲ ਇਹ ਹੈ ਕਿ ਹਰ ਇੱਕ ਨਾਟਕ ਦੇ ਪਾਤਰ ਦੀ ਬੋਲੀ ਦੇ ਢੰਗ ਦੀ ਹੋਣੀ ਚਾਹੀਦੀ ਹੈ। ਮਤਲਬ ਉਹ ਕਹਿੰਦੇ ਵੀ ਨਾਟਕ ਦੇ ਪਾਤਰਾਂ ਦੀ ਬੋਲੀ ਵਧੀਆ ਢੰਗ ਦੀ ਹੋਣੀ ਚਾਹੀਦੀ ਹੈ, ਤਾਂ ਜੋ ਹੂ ਬਹੂ ਅਸਲ ਨਾਟਕ ਸੌਰੀ ਅਸਲ ਰੰਗ ਵਿੱਚ ਨਾਟਕ ਦੇ ਪੜ੍ਹਨ ਜਾਂ ਲਿਖਣ ਵਾਲਿਆਂ ਦੇ ਅੱਖਾਂ ਸਾਹਮਣੇ ਆ ਸਕੇ। ਹਾਂਜੀ ਰਾਜੇ, ਮੈਂ ਤੁਹਾਨੂੰ ਪਹਿਲਾਂ ਹੀ ਸਮਝਾਤਾ। ਉਹ ਮਤਲਬ ਨਾਟਕ ਤਾਂ ਆਪਣੀ ਰੋਜ਼ਮੱਰਾ ਜ਼ਿੰਦਗੀ ਵਿੱਚੋਂ ਲੈ ਕੇ ਵੀ ਲਿਖਦੇ, ਠੀਕ ਆ, ਪਰ ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਵੀ ਉਹਨਾਂ ਦੀ ਬੋਲੀ ਵੀ ਵਧੀਆ ਹੋਵੇ ਅਤੇ ਉਹ ਹੂ ਬਹੂ ਮਤਲਬ ਹੂ ਹੂ ਬਹੂ ਮਤਲਬ ਵੀ ਜਿਵੇਂ ਤਿਵੇਂ ਕਹਿ ਦਿੰਦੇ, ਉਹ ਸੱਚ ਲੱਗਣਾ ਚਾਹੀਦਾ ਵੀ ਇਹ ਸੱਚੀ ਚੀਜ਼ ਆ ਪੜ੍ਹਨ ਵਾਲੇ ਨੂੰ ਅਤੇ ਲਿਖਣ ਵਾਲੇ ਦੀ ਅਤੇ ਜਿਹੜਿਆਂ ਦੇ ਅੱਖਾਂ ਸਾਹਮਣੇ ਆਉਂਦੀ ਹੈ, ਠੀਕ ਹੈ ਰਾਜੇ, ਵੀ ਉਹ ਸੱਚ ਪ੍ਰਤੀਤ ਹੋਣਾ ਚਾਹੀਦਾ। ਉਸ ਤੋਂ ਬਾਅਦ ਰਾਜੇ ਆਕਸਫੋਰਡ ਡਿਕਸ਼ਨਰੀ ਅਨੁਸਾਰ ਨਾਟਕ ਕਵਿਤਾ ਜਾਂ ਵਾਰਤਕ ਵਿੱਚ ਲਿਖੀ ਗਈ ਹੈ। ਜਿਹੜੇ ਨਾਟਕ ਆ ਉਹ ਕਹਿੰਦੇ ਜਾਂ ਕਵਿਤਾ ਜਾਂ ਵਾਰਤਕ ਦੇ ਰੂਪ ਵਿੱਚ ਲਿਖੀ ਜਾਂਦੀ ਹੈ ਅਤੇ ਰੰਗਮੰਚ ਪੇਸ਼ ਵੀ ਹੋ ਸਕਣ ਵਾਲੀ ਉਸ ਰਚਨਾ ਨੂੰ ਆਖਿਆ ਜਾਂਦਾ ਹੈ ਜਿਸ ਵਿੱਚ ਸੱਚ ਨੂੰ ਪੇਸ਼ ਕੀਤਾ ਜਾਂਦਾ। ਹਾਂਜੀ ਰਾਜੇ, ਵਾਰੀ ਵਾਰੀ ਉਹੀ ਇੱਕ ਹੀ ਗੱਲ ਆ ਰਹੀ ਹੈ, ਮਤਲਬ ਇਹਦੇ ਵਿੱਚ ਸੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਠੀਕ ਹੈ। ਉਸ ਤੋਂ ਬਾਅਦ ਰਾਜੇ ਇਹਦੇ ਤੱਤ ਦੇਖ ਲੈਂਦੇ ਹਾਂ ਆਪਾਂ ਕਿਹੜੇ ਕਿਹੜੇ ਆ। ਹਾਂਜੀ, ਇਹਦਾ ਵਿਸ਼ਾ, ਠੀਕ ਹੈ। ਨਾਟਕ ਵਿੱਚ ਪ੍ਰਗਟਾਈ ਜਾਣ ਵਾਲੀ ਵਿਚਾਰਧਾਰਾ, ਸਮੱਸਿਆ ਜਾਂ ਦ੍ਰਿਸ਼ਟੀਕੋਣ ਨੂੰ ਵਿਸ਼ਾ ਆਖਦੇ, ਠੀਕ ਹੈ ਰਾਜੇ। ਉਹ ਕਹਿੰਦੇ ਨਾਟਕ ਵਿੱਚ ਜਿਹੜੀ ਵਿਚਾਰਧਾਰਾ ਜਾਂ ਸਮੱਸਿਆ ਜਾਂ ਕੋਈ ਦ੍ਰਿਸ਼ਟੀਕੋਣ ਜਿਹੜਾ ਦਿਖਾਇਆ ਜਾਂਦਾ, ਉਹਨੂੰ ਕੀ ਵਿਸ਼ਾ ਕਿਹਾ ਜਾਂਦਾ। ਉਸ ਤੋਂ ਬਾਅਦ ਪਲਾਟ, ਕਥਾਨਕ ਜਾਂ ਗੋਤ। ਇਹ ਜਿਹੜਾ ਕਿ ਜਿਹੜੀਆਂ ਘਟਨਾਵਾਂ ਹੁੰਦੀਆਂ ਰਾਜੇ, ਉਹਨਾਂ ਦੀ ਤਰਤੀਬ ਨੂੰ ਪਲਾਟ ਕਿਹਾ ਜਾਂਦਾ। ਇਹਨੂੰ ਕਥਾਨਕ ਵੀ ਕਹਿੰਦੇ ਆ ਜਾਂ ਗੋਤ ਵੀ ਕਹਿੰਦੇ ਆ। ਤੇ ਕਥਾਨਕ ਆਏਗਾ ਰਾਜੇ, ਕੱਕੇ ਕੰਨਾ ਨਹੀਂ ਆਏਗਾ, ਕਥਾਨਕ ਲਿਖ ਲਿਓ ਰਾਜੇ। ਨਾ ਟਾਈਪਿੰਗ ਮਿਸਟੇਕ ਵਾਸਤੇ ਰਾਜੇ ਮਾਫ ਕਰ ਦਿਆ ਕਰੋ, ਕਈ ਵਾਰੀ ਜਲਦੀ ਜਲਦੀ 'ਚ ਪਤਾ ਨਹੀਂ ਲੱਗਦਾ, ਟਾਈਪ ਹੋ ਜਾਂਦਾ ਗਲਤ ਕਈ ਵਾਰੀ, ਉਹਦੇ ਲਈ ਮਾਫ ਕਰਨਾ ਰਾਜੇ। ਹਾਂਜੀ ਰਾਜੇ, ਉਸ ਤੋਂ ਬਾਅਦ ਜਿਹੜੇ ਪ੍ਰਸਿੱਧ ਲੇਖਕ ਆ ਕਹਿੰਦੇ ਪ੍ਰੋਫੈਸਰ ਹੈਂਡਸਨ, ਇਹਦੇ ਛੇ ਭਾਗ ਦੱਸੇ ਆ। ਕਾਹਦੇ ਰਾਜੇ? ਪਲਾਟ ਦੇ। ਪਹਿਲਾ, ਹਾਂਜੀ, ਕਿਹੜੇ ਕਿਹੜੇ ਛੇ ਭਾਗ ਦੱਸਦੇ ਰਾਜੇ? ਉਹ ਪ੍ਰਸਤਾਵ ਦੱਸਦੇ ਆ ਪਹਿਲਾਂ, ਮਤਲਬ ਪ੍ਰਸਤਾਵ ਲਿਖਦੇ ਆ। ਪ੍ਰਸਤਾਵ ਕੀ ਕਹਿ ਸਕਦੇ ਆਪਾਂ? ਜਿਹੜੀ ਆਪਾਂ ਲਿਖਦੇ ਹੁੰਦੇ ਆ ਇੰਡੈਕਸ, ਇੰਗਲਿਸ਼ ਇੰਡੈਕਸ ਕਹਿ ਦਿੰਦੇ ਆ, ਠੀਕ ਹੈ। ਇੰਡੈਕਸ ਦੇ ਵਿੱਚ ਮਤਲਬ ਪਹਿਲੇ ਪੇਜ ਤੇ ਜਿਵੇਂ ਆਪਾਂ ਲਿਖ ਦਿੰਦੇ ਆ ਨਾ, ਇੰਡੈਕਸ ਲਿਖਿਆ ਹੁੰਦਾ ਆਪਣੇ ਰਾਜੇ, ਜਿਵੇਂ ਇੰਡੈਕਸ ਪਹਿਲੇ ਪੇਜ ਤੋਂ ਛੇ ਤੱਕ ਆਹ ਵਾਲਾ ਲੈਸਨ, ਠੀਕ ਹੈ, ਲੈਸਨ ਨੰਬਰ ਵਨ, ਫਿਰ ਛੇ ਤੋਂ ਚੌਦਾਂ ਤਾਈਂ ਲੈਸਨ ਟੂ ਵੀ ਲੈਸਨ ਦਾ ਨਾਮ, ਠੀਕ ਹੈ। ਇਹ ਹੁੰਦਾ ਪ੍ਰਸਤਾਵ ਲਿਖਣਾ, ਇੰਡੈਕਸ ਮਤਲਬ। ਉਸ ਤੋਂ ਬਾਅਦ ਆਰੰਭਿਕ ਘਟਨਾਵਾਂ ਹੁੰਦੀਆਂ ਰਾਜੇ ਦੇ ਵਿੱਚ, ਆਰੰਭ ਵਿੱਚ ਕੀ ਹੁੰਦੀਆਂ ਘਟਨਾਵਾਂ। ਫਿਰ ਇਹ ਰਾਜੇ ਹੌਲੀ ਹੌਲੀ ਵਿਕਾਸ ਕਰਦਾ, ਠੀਕ ਹੈ ਰਾਜੇ। ਫਿਰ ਇਹ ਸਿਖਰ ਤੇ ਪਹੁੰਚਦਾ, ਠੀਕ ਹੈ ਰਾਜੇ। ਫਿਰ ਇਹਦੇ ਵਿੱਚ ਉਤਰਾਅ ਆਉਂਦਾ ਤੇ ਫਿਰ ਇਹਦੀ ਸਮਾਪਤੀ ਹੁੰਦੀ ਹੈ, ਠੀਕ ਹੈ ਜੀ। ਇਹ ਰਾਜੇ ਆਪਾਂ ਫਿਲਮਾਂ ਦੇਖਦੇ, ਜਿਵੇਂ ਪੰਜਾਬੀ ਫਿਲਮਾਂ, ਸਟਾਰਟਿੰਗ ਇਹਦਾ ਮਤਲਬ ਜਿਵੇਂ ਨੰਬਰੀ ਲਿਖੀ ਆਉਂਦੀ ਹੈ, ਠੀਕ ਹੈ, ਐਕਟਰਸ ਐਕਟਰਨੀਆਂ ਦੇ ਨਾਮ ਆਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਮਤਲਬ ਵੀ ਉਹਦਾ ਫਿਲਮ ਦਾ ਆਰੰਭ ਹੁੰਦਾ, ਫਿਰ ਉਹ ਹੌਲੀ ਹੌਲੀ ਅੱਗੇ ਵੱਧਦੀ ਹੈ, ਵਿਕਾਸ ਹੁੰਦਾ ਮਤਲਬ, ਅਤੇ ਫਿਰ ਉਹ ਸਿਖਰ 'ਤੇ ਪਹੁੰਚ ਜਾਂਦੀ ਹੈ, ਉਤਾਰ, ਫਿਰ ਇੰਟਰਵਲ ਆਪਾਂ ਉਤਾਰ ਕਹਿ ਸਕਦੇ ਹਾਂ, ਫਿਰ ਉਹਦੀ ਸਮਾਪਤੀ ਹੋ ਜਾਂਦੀ ਹੈ ਇੰਟਰਵਲ ਤੋਂ ਬਾਅਦ। ਬਸ ਇਹ ਫਿਲਮਾਂ ਵਾਲਾ ਤਰੀਕਾ, ਇਹ ਨਾਟਕ ਹੁੰਦੇ ਆ ਅਤੇ ਇਹ ਫਿਲਮਾਂ ਹੁੰਦੀਆਂ, ਬਸ ਫਰਕ ਇਹੀ ਹੈ ਰਾਜੇ, ਬਾਕੀ ਸਾਰਾ ਕੁਛ ਉਹੀ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਚਿੱਤਰ ਚਿਤਰਨ, ਠੀਕ ਹੈ। ਹੈਂਡਸਨ ਅਨੁਸਾਰ ਜੇ ਪਾਤਰ ਚਿੱਤਰਨ ਕਿਸੇ ਨਾਟਕ ਦੀ ਮਹਾਨਤਾ ਦਾ ਵਾਸਤਵਿਕ ਤੌਰ 'ਤੇ ਬੁਨਿਆਦੀ ਤੇ ਸਥਾਈ ਤੱਤ ਆ, ਠੀਕ ਹੈ ਰਾਜੇ। ਉਹ ਕਹਿੰਦੇ ਵੀ ਜਿਹੜਾ ਪਾਤਰ ਚਿੱਤਰਨ ਆ, ਉਹ ਨਾਟਕ ਦਾ ਮਹਾਨਤਾ ਤੇ ਵਾਸਤਵਿਕ ਤੇ ਬੁਨਿਆਦੀ ਤੇ ਸਥਾਈ ਤੱਤ ਹੈ। ਮਤਲਬ ਇਹ ਹੁੰਦਾ ਹੀ ਹੁੰਦਾ ਵਿੱਚ ਵੀ ਪਾਤਰ ਕਿਹੋ ਜਿਹੇ ਲੈਣੇ ਉਹਨਾਂ ਨੇ, ਉਹਨਾਂ ਦਾ ਚਰਿੱਤਰ ਕਿਹੋ ਜਿਹਾ ਹੋਣਾ ਚਾਹੀਦਾ, ਵੀ ਉਹ ਕਿਸ ਤਰ੍ਹਾਂ ਆਪਣੇ ਚਰਿੱਤਰ ਨੂੰ ਪੇਸ਼ ਕਰਦੇ ਆ, ਉਹ ਹੁੰਦਾ ਪਾਤਰ ਚਿੱਤਰਨ ਜਾਂ ਚਰਿੱਤਰ ਚਿੱਤਰਨ, ਠੀਕ ਹੈ ਰਾਜੇ। ਭਾਰਤੀ ਆਚਾਰੀਆਂ ਨੇ ਚਾਰ ਪ੍ਰਕਾਰ ਦੇ ਮੰਨੇ ਆ, ਠੀਕ ਹੈ। ਕਿਹੜੇ ਕਿਹੜੇ? ਧੀਰੋਦਾਤ, ਧੀਰ ਲਲਿਤ, ਧੀਰ ਪ੍ਰਸਤਾਵ ਤੇ ਧੀਰ ਉਦਾਤ, ਠੀਕ ਹੈ ਰਾਜੇ। ਇਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਇਹਨਾਂ ਨੇ। ਉਸ ਤੋਂ ਬਾਅਦ ਸੰਵਾਦ ਜਾਂ ਵਾਰਤਾਲਾਪ, ਠੀਕ ਹੈ ਰਾਜੇ। ਉਹ ਕਹਿੰਦੇ ਕਹਾਣੀ, ਇੱਥੇ ਸੌਰੀ ਕਹਾਣੀ ਲਿਖਿਆ ਗਿਆ, ਵਾਰਤਾਲਾਪ ਮੀਨਸ ਜਿਹੜੀ ਦੋ ਪਾਤਰਾਂ ਵਿਚਕਾਰ ਦੋ ਪਾਤਰਾਂ ਵਿਚਕਾਰ ਆਪਸ ਵਿੱਚ ਜਿਹੜੀ ਗੱਲ ਹੁੰਦੀ ਆ, ਆਪਸੀ ਗੱਲਬਾਤ ਨੂੰ ਕੀ ਕਹਿੰਦੇ ਆਪਾਂ? ਵਾਰਤਾਲਾਪ।
ਠੀਕ ਹੈ ਰਾਜੇ, ਇਹ ਹੁੰਦਾ ਵਾਰਤਾਲਾਪ। ਆ ਗਈ ਸਮਝ ਰਾਜੇ? ਹਾਂਜੀ, ਉਸ ਤੋਂ ਬਾਅਦ ਦੇਸ਼ ਕਾਲ ਜਾਂ ਵਾਤਾਵਰਣ। ਹਾਂਜੀ ਰਾਜੇ, ਦੇਸ਼ ਕਾਲ ਤੇ ਵਾਤਾਵਰਣ ਤੋਂ ਭਾਵ ਮਤਲਬ ਉਹ ਜਿੱਥੋਂ ਨਾਟਕ ਲਿਖ ਰਹੇ ਆ, ਠੀਕ ਹੈ, ਉੱਥੋਂ ਦਾ ਵਾਤਾਵਰਣ ਜਾਂ ਦੇਸ਼ ਕਾਲ, ਠੀਕ ਹੈ। ਵਾਤਾਵਰਣ ਜਾਂ ਦੇਸ਼ ਕਾਲ ਕਿਹੋ ਜਿਹਾ ਹੈ, ਉੱਦਾਂ ਦਾ ਹੀ ਨਾਟਕ 'ਤੇ ਪ੍ਰਭਾਵ ਪਵੇਗਾ। ਜਿਹੜਾ ਰੰਗਮੰਚ ਆ, ਸੌਰੀ, ਸ਼ੈਲੀ, ਠੀਕ ਹੈ। ਸ਼ੈਲੀ ਮੀਨਸ ਹੁੰਦਾ ਰਾਜੇ ਲਿਖਣ ਦਾ ਢੰਗ, ਠੀਕ ਹੈ ਜੀ। ਸ਼ੈਲੀ ਮੀਨਸ ਹੁੰਦਾ ਲਿਖਣ ਦਾ ਢੰਗ ਢੰਗ ਵੀ ਨਾਟਕਕਾਰ ਕਿੱਦਾਂ ਦਾ ਨਾਟਕ ਲਿਖ ਰਿਹਾ, ਉਹਦੀ ਸ਼ੈਲੀ ਕੀ ਹੈ, ਠੀਕ ਹੈ। ਉਸ ਤੋਂ ਬਾਅਦ ਰੰਗਮੰਚ ਇਹ ਜ਼ਰੂਰੀ ਤੱਤ ਆ। ਹਾਂਜੀ ਰਾਜੇ, ਰੰਗਮੰਚ ਤੋਂ ਭਾਵ ਵੀ ਨਾਟਕ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਉਹਦੇ ਵਿੱਚ ਦਿਲਚਸਪੀ ਪੈਦਾ ਹੋਵੇ, ਠੀਕ ਹੈ। ਜਦੋਂ ਆਪਾਂ ਨਾਟਕ ਦੇਖੀਏ ਜਾਂ ਪੜ੍ਹੀਏ ਜਾਂ ਸੁਣੀਏ, ਠੀਕ ਹੈ, ਅਤੇ ਉਹਦੀ ਮਤਲਬ ਆਪਣੇ ਅੱਖਾਂ ਸਾਹਮਣੇ ਕਲਪਨਾ, ਦਿਮਾਗ ਵਿੱਚ ਤਸਵੀਰ ਬਣੇ। ਇੱਦਾਂ ਦਾ ਨਹੀਂ ਹੋਣਾ ਚਾਹੀਦਾ ਵੀ ਬਸ ਆਪਾਂ ਪੜ੍ਹਦੇ ਜਾਈਏ, ਇਕੱਲੀ ਕਲਪਨਾ ਹੀ ਹੋਵੇ ਇਹਦੇ ਵਿੱਚ। ਇਹਦੇ ਵਿੱਚ ਰੰਗਮੰਚ ਵੀ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਉਦੇਸ਼। ਰਾਜੇ, ਹਰ ਨਾਟਕ ਉਦੇਸ਼ ਤੋਂ ਬਿਨਾਂ ਤਾਂ ਕੋਈ ਲਿਖਿਆ ਨਹੀਂ ਜਾਂਦਾ। ਹਰ ਚੀਜ਼ ਦਾ ਇੱਕ ਮਤਲਬ ਹੁੰਦਾ, ਉਦੇਸ਼ ਹੁੰਦਾ, ਇਸ ਲਈ ਇਹਦੇ ਵਿੱਚ ਵੀ ਉਦੇਸ਼ ਦਾ ਤੱਤ ਵੀ ਜ਼ਰੂਰੀ ਹੈ। ਹਾਂਜੀ ਰਾਜੇ, ਅੱਗੇ ਆਪਾਂ ਦੇਖਦੇ ਹਾਂ ਨਾਟਕ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ। ਹਾਂਜੀ ਰਾਜੇ, ਪਹਿਲਾ ਹੈਗਾ ਦੁਖਾਂਤ ਨਾਟਕ। ਵਿਦਵਾਨਾਂ ਅਨੁਸਾਰ ਦੁਖਾਂਤ ਜਾਂ ਤ੍ਰਿਸਤੀ ਸ਼ਬਦ ਅੰਗਰੇਜ਼ੀ ਦੇ ਇੱਕ ਸ਼ਬਦ ਟ੍ਰੈਜਡੀ ਤੋਂ ਬਣਿਆ ਹੈ। ਠੀਕ ਹੈ ਰਾਜੇ, ਉਹ ਕਹਿੰਦੇ ਟ੍ਰੈਜਡੀ ਸ਼ਬਦ ਤੋਂ ਬਣਿਆ ਜਿਹੜਾ ਦੁਖਾਂਤ ਨਾਟਕ ਹੈ, ਜਿਸ ਦਾ ਸ਼ਾਬਦਿਕ ਅਰਥ ਹੈ ਬੱਕਰੀ ਗੀਤ ਜਾਂ ਗੋਟ Song ਵੀ ਕਿਹਾ ਜਾਂਦਾ ਹੈ। ਇਹ ਗੀਤ ਯੂਨਾਨ ਵਿੱਚ ਡਾਇਓਨੀਸ਼ੀਅਨ ਦੇਵਤਾ ਦੀ ਪੂਜਾ ਸਮੇਂ ਗਾਇਆ ਜਾਂਦਾ ਸੀ। ਠੀਕ ਹੈ ਜੀ, ਮਤਲਬ ਇਹ ਦੁਖਾਂਤ ਗੀਤ ਆ, ਉਹਨੂੰ ਗੋਟ Song ਕਹਿੰਦੇ ਆ। ਇਹ ਨੱਚਣ ਤੇ ਗਾਉਣ ਦੇ ਸਮੂਹ ਕਾਰਜ ਨੂੰ ਕੋਰਸ ਆਖਦੇ ਹਨ। ਕੋਰਸ ਰਾਹੀਂ ਨੱਚਣ ਅਤੇ ਗਾਉਣ ਵਾਲੇ ਇਸ ਰੂਪ ਨੂੰ ਟ੍ਰੈਜਡੀ ਦਾ ਨਾਂ ਦਿੱਤਾ ਜਾਂਦਾ। ਮਤਲਬ ਜਿਹੜੇ ਨੱਚਦੇ ਗਾਉਂਦੇ ਆ, ਉਸ ਰੂਪ ਨੂੰ ਉਹ ਉਹਨੂੰ ਇੱਕ ਕੋਰਸ ਮੰਨਦੇ ਆ ਅਤੇ ਉਸ ਕੋਰਸ ਵਾਲੇ ਨੂੰ ਟ੍ਰੈਜਡੀ ਦਾ ਰੂਪ ਦਿੱਤਾ ਗਿਆ। ਠੀਕ ਹੈ ਰਾਜੇ, ਇਹ ਆ ਦੁਖਾਂਤ ਨਾਟਕ। ਹਾਂਜੀ, ਇਹਦੀ ਪਰਿਭਾਸ਼ਾ ਦਿੱਤੀ ਹੈ ਅਰਸਤੂ ਜੀ ਨੇ। ਅਰਸਤੂ ਅਨੁਸਾਰ, ਸੌਰੀ ਰਾਜੇ, ਇੱਥੇ ਡਬਲ ਲਿਖਿਆ ਗਿਆ। ਹਾਂਜੀ, ਦੁਖਾਂਤ ਕਿਸੇ ਅਜਿਹੇ ਕਾਰਜ ਦੀ ਨਕਲ ਹੈ ਜੋ ਗੰਭੀਰ ਹੋਵੇ, ਜੋ ਕਾਫੀ ਜ਼ਿਆਦਾ ਮਹੱਤਤਾ ਜਾਂ ਆਕਾਰ ਵਾਲਾ ਹੋਵੇ। ਮਤਲਬ ਕਹਿੰਦੇ ਉਹ ਗੰਭੀਰ ਵਿਸ਼ਾ ਪੇਸ਼ ਹੁੰਦਾ ਜਿਹੜੀ ਨਕਲ ਕਰਦੇ ਹੁੰਦੇ ਆ, ਉਹਦਾ ਆਕਾਰ ਵਾਲਾ ਵੀ ਹੋਵੇ, ਮਤਲਬ ਵੀ ਉਹਦਾ ਆਕਾਰ ਵੱਡਾ ਹੋਵੇ ਅਤੇ ਆਪਣੇ ਆਪ ਵਿੱਚ ਕੀ ਉਹ ਮੁਕੰਮਲ ਹੋਵੇ, ਮਤਲਬ ਉਹ ਪੂਰਾ ਲਿਖਿਆ ਹੋਵੇ, ਜੋ ਅਲੱਗ ਅਲੰਕ੍ਰਿਤ ਭਾਸ਼ਾ ਅਤੇ ਖੁਸ਼ੀ ਪ੍ਰਦਾਨ ਕਰਨ ਵਾਲੀਆਂ ਵਸਤਾਂ ਦੀ ਸਹਾਇਤਾ ਨਾਲ ਦਿਖਾਇਆ ਜਾਵੇ। ਹਾਂਜੀ, ਉਹ ਕਹਿੰਦੇ ਵੀ ਅਲੱਗ ਤਰੀਕੇ ਦੇ ਅਲੱਗ ਭਾਸ਼ਾ ਨਾਲ ਦਿਖਾਇਆ ਜਾਵੇ, ਜਿਸ ਦਾ ਵਰਣਨ ਕਾਵਿ ਰੂਪ ਨਾ ਹੋ ਕੇ ਨਾਟਕ ਹੋਵੇ। ਮਤਲਬ ਉਹ ਇੱਦਾਂ ਨਾ ਬਤੀਤ ਹੋਵੇ ਵੀ ਉਹ ਇੱਕ ਕਾਵਿ ਰੂਪ ਆ, ਉਹ ਨਾਟਕ ਬਤੀਤ ਹੋਣਾ ਚਾਹੀਦਾ ਹੈ। ਇਸ ਵਿੱਚ ਕਰੁਣਾ ਅਤੇ ਤ੍ਰਾਸਦੀ ਨੂੰ ਪੈਦਾ ਕਰਨ ਵਾਲੀਆਂ ਘਟਨਾਵਾਂ ਭਰੀਆਂ ਗਈਆਂ ਹੋਣ। ਠੀਕ ਹੈ ਰਾਜੇ, ਮਤਲਬ ਉਹਦੇ ਵਿੱਚ ਕਹਿੰਦੇ ਘਟਨਾਵਾਂ ਭਰੀਆਂ ਗਈਆਂ ਹੋਣ। ਉਸ ਤੋਂ ਬਾਅਦ ਐਫ ਏ ਲੁਕਾਸ ਕੀ ਕਹਿੰਦੇ ਆ? ਇਹ ਸ਼ਬਦ ਯੂਨਾਨੀ, ਯੂਨਾਨੀ ਆਏਗਾ ਰਾਜੇ ਇੱਥੇ, ਸ਼ਬਦ ਟ੍ਰੀਡੌਕਸ ਤੋਂ ਨਿਕਲਿਆ ਹੈ। ਦਾਤੇ ਨੇ ਇਸ ਦੇ ਅਰਥ ਅੱਜ ਬੱਕਰਾ ਗੀਤ ਦਿੰਦੇ ਹਨ। ਮਤਲਬ ਉਹ ਕਹਿੰਦੇ ਵੀ ਟ੍ਰੀਡੈਕਸ ਤੋਂ ਨਿਕਲਿਆ ਤੇ ਇਹਦੇ ਅਰਥ ਕੀ ਦਿੰਦੇ ਆ? ਉਹ ਬੱਕਰਾ ਗੀਤ ਮੰਨਦੇ ਇਹਨੂੰ। ਤੇ ਟ੍ਰੈਗੋਡੀਆ ਸ਼ਬਦ ਜਿਹੜਾ ਟ੍ਰੈਜਡੀ ਬਣ ਗਿਆ ਬਾਅਦ ਵਿੱਚ, ਠੀਕ ਹੈ ਰਾਜੇ। ਡਾਕਟਰ ਨਗੇਂਦਰ ਨੇ ਦੁਖਾਂਤ ਆਧਾਰ ਇਹਨਾਂ ਗੱਲਾਂ ਨੂੰ ਕਿਹਾ। ਉਹ ਹਾਂਜੀ, ਇਹ ਡਾਕਟਰ ਜਿਹੜੇ ਨਗੇਂਦਰ ਆ, ਉਹ ਕੀ ਕਹਿੰਦੇ ਆ? ਦੁਖਾਂਤ ਕਾਰਜ ਦੀ ਅਨੁਕ੍ਰਿਤੀ ਦਾ ਨਾਂ ਹੈ, ਠੀਕ ਹੈ ਰਾਜੇ। ਇਹ ਕਾਰਜ ਗੰਭੀਰ ਅਤੇ ਆਪਣੇ ਆਪ ਵਿੱਚ ਪੂਰਨ ਹੋਣਾ ਚਾਹੀਦਾ। ਉਹ ਕਹਿੰਦੇ ਵੀ ਇਹ ਜਿਹੜਾ ਨਾਟਕ ਹੁੰਦਾ, ਗੰਭੀਰ ਹੋਵੇ ਤੇ ਆਪਣੇ ਆਪ ਵਿੱਚ ਪੂਰਨ ਹੋਵੇ, ਠੀਕ ਹੈ ਰਾਜੇ। ਇਹ ਕਾਰਜ ਦਾ ਪ੍ਰਦਰਸ਼ਨ ਹੁੰਦਾ ਹੈ ਅਤੇ ਵਰਣਨ ਨਹੀਂ ਹੁੰਦਾ। ਮਤਲਬ ਉਹ ਕਹਿੰਦੇ ਇਹ ਦਿਖਾਇਆ ਜਾਂਦਾ, ਇਹਦਾ ਵਰਣਨ ਨਹੀਂ ਕੀਤਾ ਜਾਂਦਾ, ਠੀਕ ਹੈ ਰਾਜੇ। ਇਹਦੇ ਵਿੱਚ ਭਾਸ਼ਾ, ਛੰਦ, ਲੈਅ, ਗੀਤ ਆਦਿ ਨਾਲ ਅਲੰਕ੍ਰਿਤ ਹੁੰਦੀ ਹੈ, ਠੀਕ। ਉਸ ਤੋਂ ਬਾਅਦ ਰਾਜੇ ਅੱਗੇ ਆ ਗਿਆ ਸੁਖਾਂਤ ਨਾਟਕ। ਸੁਖਾਂਤ ਸ਼ਬਦ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹ ਕਾਮੋਜ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਮੌਜ ਮੇਲਾ ਮਨਾਉਣ ਵਾਲਿਆਂ ਦਾ ਗੀਤ, ਠੀਕ ਹੈ ਨਾ ਜੀ। ਮਤਲਬ ਉਹਦੇ ਵਿੱਚ ਸੀਗਾ ਉਹ ਕਿਸੇ ਦੇਵਤੇ ਲਈ ਜਿਹੜਾ ਗਾਉਂਦੇ ਸੀਗੇ, ਠੀਕ ਆ, ਉਹ ਵਾਲਾ। ਇਹਦੇ ਵਿੱਚ ਕੀ ਹੈ? ਇਹ ਮੌਜ ਮੇਲਾ ਮਨਾਉਣ ਵਾਲਿਆਂ ਦਾ ਗੀਤ ਹੈ। ਅਰਸਤੂ ਨੇ ਸੁਖਾਂਤ ਦੀ ਧਾਰਨਾ ਉੱਪਰ ਵਿਚਾਰ ਕੀਤਾ ਹੈ। ਕਮੇਡੀ ਤੋਂ ਉਦੇਸ਼ ਯਥਾਰਥਕ ਜੀਵਨ ਤੇ ਯਥਾਰਥ ਜੀਵਨ ਦੇ ਮੁਕਾਬਲੇ ਮਾਨਵ ਦੇ ਹੀਣ ਪੱਖਾਂ ਦਾ ਚਰਿੱਤਰ ਹੈ, ਠੀਕ ਹੈ ਜੀ। ਅਰਸਤੂ ਅਨੁਸਾਰ ਸੁਖਾਂਤ ਨੀਵੇਂ ਨਮੂਨੇ ਦੇ ਪਾਤਰਾਂ ਦਾ ਅਨੁਕਰਨ ਹੈ। ਮਤਲਬ ਨੀਵੇਂ ਨਮੂਨੇ ਤੋਂ ਮਤਲਬ ਇਹ ਨਹੀਂ ਵੀ ਜ਼ਿਆਦਾ ਨੀਵੀਂ ਜਾਤੀ ਵਗੈਰਾ ਦੇ ਲੋਕ, ਉਹ ਨਹੀਂ ਰਾਜੇ। ਉਹਨਾਂ ਨੇ ਨੀਵੇਂ ਦਾ ਭਾਵ ਭੈੜਾ ਆਦਮੀ ਵੀ ਨਹੀਂ ਲਿਆ, ਸਗੋਂ ਹਾਸੋਹੀਣੇ ਆਦਮੀ ਤੋਂ ਲਿਆ ਹੈ। ਕੇਵਲ ਕੋਝ ਦਾ ਹੀ ਉਪਖੰਡ ਹੈ। ਇਹ ਕਿਸੇ ਕੋਝ ਨਾਲ ਸੰਬੰਧਿਤ ਹੈ ਜੋ ਦੁਖਦਾਇਕ ਅਤੇ ਘਾਤਕ ਨਹੀਂ ਹੁੰਦਾ, ਠੀਕ ਹੈ ਰਾਜੇ। ਸੁਖਾਂਤ ਦਾ ਆਧਾਰ ਹਾਸਾ ਹੈ, ਹਰਸ਼ ਨਾਲ ਭਰੀ ਹੋਈ ਖੁਸ਼ੀ ਨਹੀਂ। ਕਮੇਡੀ ਦਾ ਵਿਸ਼ਾ ਕੋਈ ਸਰੀਰਕ ਜਾਂ ਚਰਿੱਤਰ ਦੋਸ਼ ਹੁੰਦਾ ਹੈ, ਠੀਕ ਹੈ ਰਾਜੇ। ਸੁਖਾਂਤ ਬਾਰੇ ਇਹ ਖਿਆਲ ਲਿਆ ਖਿਆਲ ਕਰ ਲਿਆ ਜਾਂਦਾ ਹੈ ਕਿ ਇਸ ਦੇ ਉਦੇਸ਼ ਮਨ ਦੇ ਮੌਜ ਮੇਲੇ ਤੋਂ ਸਿਵਾ ਕੁਝ ਨਹੀਂ, ਪਰ ਇਹ ਵਿਚਾਰ ਤੋਂ ਅੱਜ ਕੱਲ੍ਹ ਦੇ ਨਾਟਕਕਾਰਾਂ ਦੇ ਅਰਥ ਅੱਗੇ ਨਿਕਲ ਚੁੱਕੇ ਹਨ। ਉਹ ਜੀਵਨ ਦੇ ਕਿਸੇ ਵਿਸ਼ੇਸ਼ ਪੱਖ ਨੂੰ ਉਜਾਗਰ ਕਰਕੇ ਕੋਈ ਮਹੱਤਵਪੂਰਨ ਉਦੇਸ਼ ਦੇਣਾ ਹੀ ਲੋਚਦੇ ਹਨ। ਹਾਂਜੀ ਰਾਜੇ, ਉਹ ਕਹਿੰਦੇ ਜਿਹੜਾ ਸੁਖਾਂਤ ਨਾਟਕ ਆ, ਇਹਦਾ ਮਤਲਬ ਸਿਰਫ ਮੇਲਿਆਂ ਤੋਂ ਆ, ਮੌਜ ਮੇਲਿਆਂ ਤੋਂ, ਮਤਲਬ ਮਸਤੀ ਕਰਨ ਤੋਂ ਆ। ਪਰ ਕਹਿੰਦੇ ਜਿਹੜੇ ਅੱਜ ਕੱਲ੍ਹ ਦੇ ਨਾਟਕਕਾਰ ਆ, ਇਹਨਾਂ ਦੇ ਅਰਥਾਂ ਤੋਂ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕੇ, ਠੀਕ ਆ। ਉਹ ਜੀਵਨ ਦੇ ਕਿਸੇ ਵਿਸ਼ੇਸ਼ ਪੱਖ ਨੂੰ ਹੀ ਉਜਾਗਰ ਕਰਦੇ ਆ ਅਤੇ ਉਹਨੂੰ ਮਹੱਤਵਪੂਰਨ ਉਦੇਸ਼ ਦੇਣਾ ਹੀ ਲੋਚਦੇ ਆ। ਮਤਲਬ ਉਹ ਕਿਸੇ ਉਦੇਸ਼ ਨਾਲ ਹੀ ਨਾਟਕ ਦੀ ਰਚਨਾ ਕਰਨਾ ਚਾਹੁੰਦੇ ਆ। ਪਹਿਲਾਂ ਸਿਰਫ ਇਹਨੂੰ ਕੀ ਆ, ਮੌਜ ਮੇਲੇ ਲਈ ਹੀ ਯੂਜ਼ ਕੀਤਾ ਜਾਂਦਾ ਸੀ ਸੁਖਾਂਤ ਨਾਟਕਾਂ ਨੂੰ। ਸੁਖਾਂਤਾਂ ਤੋਂ ਸੁਖਾਂਤ ਕਲਾ ਦੀ ਪ੍ਰਕਿਰਤੀ ਸੰਬੰਧੀ ਗਿਆਨ ਹੁੰਦਾ ਹੈ, ਠੀਕ ਹੈ ਰਾਜੇ। ਇਸ ਨਾਲ ਸੰਬੰਧਿਤ ਕੁਝ ਗੱਲਾਂ ਹਨ।
ਖੁੱਲ੍ਹਾ ਹਾਸਾ, ਮੂਰਖਤਾ ਜਾਂ ਦੁਰਾਚਾਰ ਦਾ ਹਾਸਾ ਭਰਪੂਰ ਵਰਣਨ ਹੁੰਦਾ ਹੈ, ਠੀਕ ਹੈ ਰਾਜੇ। ਸਮਾਜ ਕਲਾ ਅਤੇ ਸੰਸਥਾਵਾਂ ਉੱਪਰ ਵਿਅੰਗ ਹੁੰਦਾ ਹੈ। ਪ੍ਰਸਿੱਧ ਵਿਅਕਤੀਆਂ ਉੱਪਰ ਇਹਨਾਂ ਦਾ ਵਿਅੰਗ ਹੁੰਦਾ ਤੇ ਇਹਦੇ ਵਿੱਚ ਕੀ ਹੈ? ਸੰਗੀਤ ਵੀ ਹੁੰਦਾ, ਠੀਕ ਹੈ ਰਾਜੇ। ਇਹਦੇ ਪਾਤਰ ਦੇਖ ਲੈਂਦੇ ਹਾਂ ਰਾਜੇ ਆਪਾਂ ਕਿਹੋ ਜਿਹੇ ਹੁੰਦੇ ਹਨ। ਸੁਖਾਂਤ ਦੇ ਪਾਤਰ ਨੀਵੇਂ ਕਿਸਮ ਦੇ ਲੋਕ ਹੁੰਦੇ ਹਨ। ਇੱਥੇ ਨੀਵੇਂ ਤੋਂ ਭਾਵ ਮਾੜੇ ਜਾਂ ਦੁਸ਼ਟ ਨਹੀਂ, ਸਗੋਂ ਹਾਸੋਹੀਣ ਤੋਂ ਹੈ। ਮਤਲਬ ਕਹਿੰਦੇ ਨੀਵਿਆਂ ਤੋਂ ਭਾਵ ਇਹ ਨਹੀਂ ਵੀ ਕੋਈ ਦੁਸ਼ਟ ਲੋਕ ਜਾਂ ਮਾੜੇ ਲੋਕ ਹੋਣ, ਇਹਦੇ ਤੋਂ ਮਤਲਬ ਇਹ ਆ ਕਿ ਉਹ ਹਾਸੋਹੀਣ ਹੁੰਦੇ ਹਨ, ਜੋ ਮਤਲਬ ਸਥਿਤੀ ਨੂੰ ਦੇਖ ਅਨੁਰੂਪ ਅਨੁਰੂਪ ਅਜੀਬੋ ਗਰੀਬ ਕਾਰਜ ਕਰਦੇ ਆ। ਮਤਲਬ ਸਥਿਤੀ ਨੂੰ ਦੇਖ ਲੈਂਦੇ ਆ ਜਿਹੜੇ ਹਾਸੋਹੀਣੇ ਲੋਕ ਹੁੰਦੇ ਆ ਤੇ ਉਹੋ ਜਿਹੀ ਸਥਿਤੀ ਵਿੱਚ ਵਿਚਰਦੇ ਆ, ਮਤਲਬ ਉੱਦਾਂ ਦੀਆਂ ਹੀ ਹਰਕਤਾਂ ਕਰਦੇ ਉਹ। ਸੁਖਾਂਤ ਨਾਟਕ ਦਾ ਪਾਤਰ ਨਾਇਕ ਦੀਆਂ ਬੇਵਕੂਫੀਆਂ, ਅਜੀਬ ਹਰਕਤਾਂ ਤੇ ਆਦਤਾਂ ਵਿੱਚੋਂ ਪੈਦਾ ਹੁੰਦਾ ਹੈ, ਠੀਕ ਹੈ ਰਾਜੇ। ਇਹਦਾ ਪਾਤਰ ਕਹਿੰਦੇ ਕਿੱਥੋਂ ਪੈਦਾ ਹੁੰਦਾ? ਜਿਹੜਾ ਉਹਦੀਆਂ ਨਾਇਕ ਦੀਆਂ ਬੇਵਕੂਫੀਆਂ ਹੁੰਦੀਆਂ, ਉਹਦੀਆਂ ਜਿਹੜੀਆਂ ਅਜੀਬ ਅਜੀਬ ਹਰਕਤਾਂ ਕਰਦਾ ਉਹ, ਠੀਕ ਹੈ ਰਾਜੇ, ਉੱਥੋਂ ਹੀ ਪੈਦਾ ਹੁੰਦਾ। ਇਹ ਪਾਤਰ ਕੋਈ ਬਹੁਤ ਵੱਡਾ ਕੰਜੂਸ, ਕੋਈ ਬਹੁਤੀਆਂ ਗੱਲਾਂ ਕਰਨ ਵਾਲਾ, ਕੋਈ ਪਖੰਡੀ ਜਾਂ ਕੋਈ ਹੋਰ ਅਨੋਖੀਆਂ ਆਦਤਾਂ ਵਾਲਾ ਬੰਦਾ ਹੈ। ਇਹੋ ਜਿਹੇ ਸੁਖਾਂਤ ਦਾ ਮੁੱਖ ਪਾਤਰ ਹੋ ਸਕਦਾ, ਠੀਕ ਹੈ। ਉਹ ਕਹਿੰਦੇ ਜਿਹੜੇ ਸੁਖਾਂਤ ਨਾਟਕ ਹੁੰਦੇ, ਇਹਨਾਂ ਦੇ ਪਾਤਰ ਜਾਂ ਤਾਂ ਬਹੁਤ ਵੱਡੇ ਕੰਜੂਸ ਹੁੰਦੇ ਆ, ਜਾਂ ਜ਼ਿਆਦਾ ਗੱਲਾਂ ਕਰਨ ਵਾਲੇ ਹੁੰਦੇ ਆ, ਜਾਂ ਕੋਈ ਪਖੰਡੀ ਹੁੰਦੇ, ਜਾਂ ਅਨੋਖੀਆਂ ਹਰਕਤਾਂ ਵਾਲਾ ਜਿਹੜਾ ਕੋਈ ਬੰਦਾ ਹੁੰਦਾ, ਉਹ ਕੀ ਹੈ? ਸੁਖਾਂਤ ਦਾ ਮੁੱਖ ਪਾਤਰ ਬਣਦਾ, ਠੀਕ ਹੈ ਰਾਜੇ। ਹਾਂਜੀ ਰਾਜੇ, ਆਪਣੇ ਦੋ ਹੋ ਗਏ, ਸੁਖਾਂਤ ਨਾਟਕ ਤੇ ਦੁਖਾਂਤ ਨਾਟਕ ਕੀ ਕੀ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਐਬਸਰਡ ਨਾਟਕ ਕਿਹੜੇ ਕਿਹੜੇ ਆ ਰਾਜੇ? ਕਹਿੰਦੇ ਕੋਸ਼ ਅਨੁਸਾਰ ਐਬਸਰਡ ਦਾ ਅਰਥ ਹੈ ਊਲ ਜਲੂਲ, ਉਦੇਸ਼ਹੀਣ, ਤਰਕਹੀਣ ਜਾਂ ਫਜ਼ੂਲਾ ਤੋਂ, ਠੀਕ ਹੈ ਰਾਜੇ। ਇਹ ਨਾਟਕ ਦਾ ਮੀਨਸ ਇਹ ਹੈ ਕਿ ਇਹਦੇ ਵਿੱਚ ਜਿਹੜਾ ਊਲ ਜਲੂਲ ਨੂੰ ਪੇਸ਼ ਕੀਤਾ ਜਾਂਦਾ, ਇਹਦਾ ਕੋਈ ਉਦੇਸ਼ ਨਹੀਂ ਹੁੰਦਾ, ਨਾ ਹੀ ਇਹਦਾ ਕੋਈ ਤਰਕ ਹੁੰਦਾ, ਇਹ ਫਜ਼ੂਲ ਹੁੰਦੇ ਆ ਮਤਲਬ ਇੱਕ ਤਰ੍ਹਾਂ ਨਾਲ। ਆਕਸਫੋਰਡ ਡਿਕਸ਼ਨਰੀ ਅਨੁਸਾਰ ਉਹ ਹੈ ਜੋ ਕਿ ਵਿਵੇਕ ਜਾਂ ਉਚਿਤਤਾ ਨਾਲ ਇੱਕਸਾਰ ਨਹੀਂ, ਜੋ ਅਸੰਗਤ ਤੇ ਤਰਕਹੀਣ ਹੈ, ਬੇਤੁਕਾ। ਮਤਲਬ ਇਸ ਨਾਟਕ ਦਾ ਕੋਈ ਮਤਲਬ ਨਹੀਂ, ਇਹ ਬੇਤੁਕਾ ਹੈ, ਠੀਕ ਹੈ। ਪਰ ਨਾਟਕ ਦੇ ਰੰਗਮੰਚ ਨਾਲ ਸੰਬੰਧਿਤ ਹੈ। ਪਰ ਇਹ ਜਿਹੜਾ ਰੰਗਮੰਚ ਨਾਲ ਕਹਿੰਦੇ ਸੰਬੰਧਿਤ ਹੈ। ਇਹ ਸ਼ਬਦ ਵਿਸ਼ੇਸ਼ ਕਿਸਮ ਦੇ ਅਰਥਾਂ ਦੀ ਧਾਰਨੀ ਤੋਂ ਲਿਆ ਗਿਆ ਹੈ, ਠੀਕ ਹੈ ਰਾਜੇ। ਉਸ ਤੋਂ ਬਾਅਦ ਡਾਕਟਰ ਨਵਨਿੰਦਰਾ ਘੁੰਮਣ ਅਨੁਸਾਰ ਉਹ ਕੀ ਕਹਿੰਦੇ ਆ? ਐਬਸਰਡ ਦੇ ਖੇਤਰ ਦੀ ਧਾਰਨਾ ਦੂਜੇ ਮਹਾਯੁੱਧ ਦੇ ਪ੍ਰਭਾਵ ਦੀ ਉਪਜ ਹੈ। ਮਤਲਬ ਕਹਿੰਦੇ ਜੋ ਦੂਜਾ ਮਹਾਯੁੱਧ ਹੋਇਆ ਸੀ, ਉਦੋਂ ਇਹ ਨਾਟਕ ਆ ਜਿਹੜਾ ਉਪਜਿਆ ਸੀਗਾ, ਠੀਕ ਹੈ। ਇਹ ਰੰਗਮੰਚ ਨਾਲੋਂ ਵਧੇਰੇ ਨਾਟਕਕਾਰਾਂ ਦੀ ਧਾਰਨਾ ਨੂੰ ਮੰਨੀ ਜਾਂਦੀ ਹੈ। ਮਤਲਬ ਕਹਿੰਦੇ ਇਹ ਰੰਗਮੰਚ ਘੱਟ ਤੇ ਨਾਟਕਕਾਰਾਂ ਦੀ ਜਿਹੜੀ ਧਾਰਨਾ ਜ਼ਿਆਦਾ। ਇਸ ਦਾ ਆਰੰਭ ਨਿਰਦੇਸ਼ਕਾਂ ਰਾਹੀਂ ਹਾਂਜੀ ਰਾਜੇ, ਕਹਿੰਦੇ ਇਸ ਦਾ ਆਰੰਭ ਨਿਰਦੇਸ਼ਕਾਂ ਰਾਹੀਂ ਨਹੀਂ, ਸਗੋਂ ਨਾਟਕਕਾਰਾਂ ਰਾਹੀਂ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਡਾਕਟਰ ਸੇਠੀ ਅਨੁਸਾਰ ਐਬਸਰਡ ਦਾ ਅਰਥ ਹੈ ਸੁਰ ਤੋਂ ਬਾਹਰ, ਮਤਲਬ ਜਿਹਦੇ ਵਿੱਚ ਕੋਈ ਸੁਰ ਨਾ ਹੋਵੇ, ਉਹਨੂੰ ਕਿਹਾ ਜਾਂਦਾ ਹੈ। ਇਹ ਜਿਹੜਾ ਪ੍ਰਸੰਗ ਰਹਿਤ ਹੁੰਦਾ, ਇਹ ਤਰਕ ਰਹਿਤ ਹੁੰਦਾ ਤੇ ਬਕਵਾਸ ਹੁੰਦਾ, ਮਤਲਬ ਇਹਦੇ ਵਿੱਚ ਬਿਲਕੁਲ ਬਕਵਾਸ ਹੁੰਦਾ, ਇਹ ਕੁਛ ਮਤਲਬ ਢੰਗ ਦੀ ਗੱਲ ਨਹੀਂ ਹੁੰਦੀ ਇਹਦੇ ਵਿੱਚ। ਊਲ ਜਲੂਲ ਵਿਚਾਰਾਂ ਵਾਂਗ ਐਬਸਰਡ ਨਾਟਕ ਵਿੱਚ ਅਰਥਪੂਰਨ ਘਟਨਾਵਾਂ ਦੀ ਥਾਂ ਹੋਰ ਵੀ ਜਲੂਲ ਘਟਨਾਵਾਂ ਵਾਪਰਦੀਆਂ ਹਨ, ਠੀਕ ਹੈ ਰਾਜੇ। ਇਸ ਵੰਨਗੀ ਦੇ ਨਾਟਕ ਵਿੱਚ ਕਈ ਰੇਖਾਬੱਧ ਪਲਾਨ ਨਹੀਂ ਹੁੰਦਾ, ਮਤਲਬ ਇਹਦੇ ਵਿੱਚ ਕਹਿੰਦੇ ਕੋਈ ਰੇਖਾਬੱਧ ਪਲਾਨ ਨਹੀਂ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸਰਜੀਤ ਸਿੰਘ ਜੀ ਇੱਕ ਇਹਦੀ ਕਿਸਮ ਲਿਖਦੇ ਆ, ਹਾਂਜੀ, ਉਹ ਕਹਿੰਦੇ ਮਰਦ ਮਰਦ ਨਹੀਂ, ਤੀਵੀਂ ਤੀਵੀਂ ਨਹੀਂ, ਠੀਕ ਹੈ ਰਾਜੇ। ਕਿੰਗ ਮਿਰਜ਼ਾ ਸਪੇਰਾ, ਭਰਿਆ ਭਰਿਆ ਸੱਖਣਾ ਸੱਖਣਾ। ਹਾਂਜੀ ਰਾਜੇ, ਹੁਣ ਇਹ ਦੇਖਿਆ ਤੁਸੀਂ, ਇੱਕ ਪੋਇਮ ਦਾ ਰੂਪ ਆ, ਠੀਕ ਹੈ, ਕਵਿਤਾ ਦਾ ਰੂਪ ਆ, ਇਹਦੇ ਵਿੱਚ ਕੋਈ ਤੁਕ ਨਹੀਂ ਮਿਲ ਰਹੀ, ਮਤਲਬ ਇਹ ਬੇਤੁਕਾ, ਇਹਦਾ ਕੋਈ ਮਤਲਬ ਨਹੀਂ, ਇਸ ਲਈ ਇਹਨੂੰ ਕਿ ਐਬਸਰਡ ਨੂੰ ਊਲ ਜਲੂਲ ਤੇ ਬਕਵਾਸ ਕਿਹਾ ਗਿਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਆਪਣਾ ਕੀ ਹੈ? ਮੈਲੋ ਡਰਾਮਾ। ਹਾਂਜੀ ਰਾਜੇ, ਅੱਗੇ ਮੈਲੋ ਡਰਾਮਾ, ਠੀਕ ਹੈ। ਇਹ ਕੀ ਹੈ? ਹਲਕੀ ਤ੍ਰਿਸਦੀ ਹੈ। ਵਿਉਂਤਪਤੀ ਇਹਦੀ ਕੀ ਹੈ ਰਾਜੇ? ਮੈਲੋ ਡਰਾਮਾ ਡਰਾਮਾ ਸ਼ਬਦ ਆ ਜਿਹੜਾ ਯੂਨਾਨੀ ਸ਼ਬਦ ਮੈਲੋਕ ਤੋਂ ਬਣਿਆ, ਠੀਕ ਹੈ ਰਾਜੇ, ਜਿਸ ਦਾ ਭਾਵ ਹੈ ਸੰਗੀਤ, ਜੋ ਇਟਲੀ ਵਿੱਚ ਅੱਜ ਵੀ ਇਸ ਵੰਨਗੀ ਦੇ ਨਾਟਕ ਨੂੰ ਸੰਗੀਤ ਨਾਟਕ ਜਾਂ ਓਪੇਰਾ ਦੇ ਨਾਂ ਨਾਲ ਦਿੱਤਾ ਗਿਆ, ਠੀਕ ਹੈ ਰਾਜੇ। ਗੁਰਦਿਆਲ ਸਿੰਘ ਫੁੱਲ ਅਨੁਸਾਰ ਇਹ ਤ੍ਰਿਸਦੀ ਦਾ ਘਟੀਆ ਰੂਪ ਆ, ਠੀਕ ਹੈ। ਉਹ ਕਹਿੰਦੇ ਇਹ ਘਟੀਆ ਰੂਪ ਆ ਰਾਜੇ। ਇਸ ਵਿੱਚ ਕੀ ਹੈ? ਉਪਵਾਕਤਾ ਉਪਸਾਰਨਾ ਤੇ ਜ਼ੋਰ ਦਿੱਤਾ ਜਾਂਦਾ ਹੈ। ਭਾਵ ਹਲਕੀ ਤ੍ਰਿਸਦੀ ਅਜਿਹਾ ਨਾਟਕ ਹੈ, ਤ੍ਰਿਸਦੀ ਨਾਲ ਨਾ ਮੰਨਣਯੋਗ ਕਥਾਨਕ ਤੇ ਪਾਤਰਾਂ ਨੂੰ ਅਧੂਰੇ, ਅਪੂਰਨ, ਅਭਾਵਿਕ ਆਧਾਰ ਉੱਤੋਂ ਉਸਾਰਦਾ, ਠੀਕ ਹੈ ਜੀ। ਡਾਕਟਰ ਗੁਰਚਰਨ ਅਨੁਸਾਰ ਇਹ ਦੁਖਾਂਤ ਦਾ ਕਹਿੰਦੇ ਵਿਗੜਿਆ ਹੋਇਆ ਰੂਪ ਹੈ, ਠੀਕ ਹੈ ਰਾਜੇ। ਜਿਹੜਾ ਮੈਲੋ ਡਰਾਮਾ ਕਹਿੰਦੇ ਰਾਜੇ, ਇਹ ਦੁਖਾਂਤ ਦਾ ਹੀ ਦੂਜਾ ਰੂਪ ਆ, ਮਤਲਬ ਜਿਹੜਾ ਵਿਗੜਿਆ ਹੋਇਆ ਰੂਪ ਕਹਿ ਸਕਦੇ। ਜਿਹੜਾ ਦੁਖਾਂਤ ਆ, ਮਤਲਬ ਉਹਦਾ ਅਸਲੀ ਰੂਪ ਪੇਸ਼ ਕੀਤਾ ਗਿਆ, ਜਿਹੜਾ ਮੈਲੋ ਡਰਾਮਾ ਉਹਦੀ ਮਤਲਬ ਕਾਪੀ ਹੈ, ਠੀਕ ਹੈ, ਵਿਗੜਿਆ ਹੋਇਆ ਰੂਪ ਹੈ। ਇਸ ਦੁਖਾਂਤ ਵਿੱਚ ਪਲਾਟ ਦੀ ਸੁਭਾਵਿਕਤਾ, ਬੋਲਚਾਲ ਦੀ ਸੁਭਾਵਿਕਤਾ, ਪਾਤਰਾਂ ਦੀਆਂ ਵਾਸਤਵਿਕਤਾਵਾਂ, ਵਿਸ਼ੇ ਦੀ ਮਹਾਨਤਾ, ਅਲੋਪ ਹੋਣ ਤੇ ਮਾਰ-ਕੁੱਟ ਹੋਣ ਵਾਲੀਆਂ ਅਣਹੋਣੀਆਂ ਗੱਲਾਂ ਤੇ ਭੱਜ ਦੌੜ ਤੇ ਹੂੰ ਹਾਂ ਵੱਲ ਜ਼ੋਰ ਦਿੱਤਾ ਗਿਆ ਹੈ, ਠੀਕ ਹੈ ਰਾਜੇ। ਉਹ ਦੁ ਜਿਹੜਾ ਦੁਖਾਂਤ ਹੈ, ਹਲਕਾ ਦੁਖਾਂਤ ਬਣ ਜਾਂਦਾ ਹੈ, ਠੀਕ ਹੈ। ਮਤਲਬ ਇਹਦੇ ਵਿੱਚ ਕੋਈ ਵਧੀਆ ਘਟਨਾ ਨੂੰ ਵੀ ਪੇਸ਼ ਨਹੀਂ ਕੀਤਾ ਜਾਂਦਾ, ਇਹਦੇ ਵਿੱਚ ਜਿਹੜੀਆਂ ਊਲ ਜਲੂਲ ਘਟਨਾਵਾਂ ਨੂੰ ਹੀ ਪੇਸ਼ ਕੀਤਾ ਜਾਂਦਾ, ਮਤਲਬ ਜਿਵੇਂ ਮਾਰ ਕੁੱਟ ਹੋ ਗਈ, ਠੀਕ ਹੈ ਰਾਜੇ। ਇਹਦੇ ਵਿੱਚ ਜਿਵੇਂ ਪਾਤਰਾਂ ਦੀ ਅਵਾਸਤਵਿਕਤਾ ਹੋ ਗਈ, ਬੋਲ ਚਾਲ ਦੀ ਸੁਭਾਵਿਕਤਾ, ਮਤਲਬ ਬੋਲਣ ਦਾ ਸਹੀ ਢੰਗ ਨਹੀਂ, ਕੋਈ ਵਿਸ਼ੇ ਦਾ ਅਰਥ ਨਹੀਂ, ਠੀਕ ਹੈ, ਇਹਨਾਂ ਨੂੰ ਪੇਸ਼ ਕੀਤਾ ਜਾਂਦਾ। ਇਹ ਮੈਲੋ ਡਰਾਮਾ ਨੂੰ ਕੀ ਹੈ? ਦੁਖਾਂਤ ਦਾ ਵਿਗੜਿਆ ਹੋਇਆ ਰੂਪ ਕਿਹਾ ਜਾਂਦਾ। ਠੀਕ ਹੈ ਰਾਜੇ। ਹਾਂਜੀ ਰਾਜੇ, ਇਹ ਸੀ ਆਪਣੇ ਨਾਟਕ, ਨਾਟਕ ਕੀ ਹੈ। ਠੀਕ ਹੈ ਰਾਜੇ, ਆਪਾਂ ਤਿੰਨ ਨਾਟਕਕਾਰ, ਦੋ ਨਾਟਕਕਾਰ ਕਰ ਚੁੱਕੇ ਹਾਂ ਰਾਜੇ, ਆਪਣਾ ਇੱਕ ਰਹਿ ਗਿਆ ਚਰਨਦਾਸ ਸਿੱਧੂ, ਉਹ ਆਪਾਂ ਕੱਲ੍ਹ ਕਰ ਲਾਂਗੇ। ਠੀਕ ਹੈ ਰਾਜੇ, ਤੇ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਰਾਜੇ। ਜੇ ਵੀਡੀਓ ਵਧੀਆ ਲੱਗਦੀ ਹੁੰਦੀ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਾ ਲਓ ਤੇ ਆਪਣੇ ਫਰੈਂਡਸ ਤੋਂ ਵੀ ਸਬਸਕ੍ਰਾਈਬ ਕਰਵਾ ਦਿਓ ਰਾਜੇ, ਤਾਂ ਜੋ ਹਰ ਇਨਫੋਰਮੇਸ਼ਨ ਤੁਹਾਨੂੰ ਮਿਲ ਸਕੇ। ਆਪਣਾ ਸਿਲੇਬਸ ਦੇ ਵਿੱਚੋਂ ਤਿੰਨ ਚੀਜ਼ਾਂ ਆਪਾਂ ਕੰਪਲੀਟ ਕਰ ਚੁੱਕੇ ਹਾਂ। ਨਾਵਲਕਾਰ ਹੋ ਗਏ ਆਪਣੇ, ਇਕਾਂਗੀਕਾਰ ਤੇ ਅੱਜ ਆਪਣਾ ਨਾਟਕਕਾਰ ਵੀ ਹੋ ਗਿਆ, ਇੱਕ ਨਾਟਕਕਾਰ ਰਹਿ ਗਿਆ ਆਪਣਾ। ਇਸ ਤੋਂ ਬਾਅਦ ਆਪਾਂ ਕਰਾਂਗੇ ਸੂਫੀ ਕਾਵਿ ਬਾਰੇ ਰਾਜੇ। ਤੇ ਰਾਜੇ, ਕਿਵੇਂ ਲੱਗੀ ਤੁਹਾਨੂੰ ਇਨਫੋਰਮੇਸ਼ਨ, ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਰਾਜੇ। ਧੰਨਵਾਦ ਸਾਰਿਆਂ ਦਾ।